ਦੇਖੋ ਐ ਫਿਰਦੇ ਸੱਪ, ਕਹਿੰਦੇ ਟੌਰ ਨਾ ਇੱਥੇ ਸ਼ੂਕ ਦੇ ਕਣਕ 'ਚ ਹੋ ਜਾਂਦਾ, ਹੋ ਜਾਂਦਾ ਗੋਲੀ ਵਾਂਗੂ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਆ ਤੇ ਕਿਵੇਂ ਹੋ ਸਾਰੇ? ਵਧੀਆ? ਨਹੀਂ, thank you. ਤੇ ਇਹ ਵਲੌਗ ਅੱਜ ਖਾਸ MP ਵਾਲਿਆਂ ਵਾਸਤੇ ਬਣਾਵਾਂਗੇ ਆਪਾਂ, ਜਿਹੜੇ ਆਪਣੇ ਪੰਜਾਬੀ MP 'ਚ ਆਉਣਾ ਚਾਹੁੰਦੇ ਨੇ ਅਗਲੇ ਸਾਲ, ਹਨਾ। ਐਤਕੀ ਤਾਂ ਚਲੋ ਕੰਮ ਨਿਬੜਨ ਵਾਲੀ ਆ, ਤੇ ਜਿਹੜੇ ਆਉਂਦੇ ਵੀ ਨੇ ਤੇ ਉਹਨਾਂ ਨੂੰ ਤਾਂ ਸਾਰੀ ਜਾਣਕਾਰੀ ਹੈਗੀ ਆ। ਜਿਹੜੇ ਆਉਣਾ ਚਾਹੁੰਦੇ ਨੇ ਨਵੇਂ, ਤੇ ਕਈ ਵਾਰੀ ਦੇਖ ਕੇ, ਹਨਾ, ਵੀਡੀਓ ਦੇਖ ਕੇ ਜਾਂ ਗੱਲਾਂ ਸੁਣ ਕੇ MP ਵਾਲਿਆਂ ਦੀਆਂ, ਤੇ ਮੈਨੂੰ ਪਤਾ ਉਹ ਕਾਹਦੇ ਵਾਸਤੇ ਆਉਣਾ ਚਾਹੁੰਦੇ ਹੁੰਦੇ ਨੇ। ਜਿਹੜੇ ਉਹ ਖਾਣ ਪੀਣ ਵਾਸਤੇ ਆਉਣਾ ਚਾਹੁੰਦੇ ਨੇ ਭਾਈ, ਉਹ ਤਾਂ ਆਪਦਾ ਰੇਲ ਗੱਡੀ 'ਤੇ ਚੜ੍ਹ ਕੇ ਆ ਸਕਦੇ ਆ। ਜਿਹੜਿਆਂ ਨੇ ਕਮਾਈ ਕਰਨੀ ਆ, ਤੂੜੀ ਵਾਲੀਆਂ ਮਸ਼ੀਨਾਂ ਲੈ ਕੇ ਆਉਣੀਆਂ ਇੱਧਰ, ਠੀਕ ਆ। ਅਸੀਂ ਗਲਤੀਆਂ ਜੋ ਕੀਤੀਆਂ ਬਹੁਤ ਵੱਡੀਆਂ ਵੱਡੀਆਂ ਵੀ, ਮਤਲਬ ਆ ਤਾਂ ਬਹੁਤ ਸਾਲਾਂ ਤੋਂ ਰਹੇ ਸੀ ਅਸੀਂ, ਪਰ ਅਸੀਂ ਲੈ ਕੇ ਆਉਂਦੇ ਹੁੰਦੇ ਸੀ ਕੰਬਾਈਨ ਵੱਡੀ ਤੂੜੀ, ਮਤਲਬ ਕਣਕ ਵੱਢਣ ਵਾਲੀ ਕੰਬਾਈਨ ਲੈ ਕੇ ਆਉਂਦੇ ਸੀ। ਤੂੜੀ ਵਾਲੀ ਮਸ਼ੀਨ ਅਸੀਂ ਪਹਿਲੀ ਵਾਰੀ ਲੈ ਕੇ ਆਏ ਹਾਂ। ਪਹਿਲਾਂ ਵੀ ਲੈ ਕੇ ਆਏ ਸ਼ਾਇਦ, ਉਦੋਂ ਪਿੰਡੋਂ ਲੈ ਕੇ ਆਏ ਸੀਗੇ, ਉਹ ਦੂਜੇ ਆਪਣੇ ਰਿਸ਼ਤੇਦਾਰ ਲੈ ਕੇ ਆਏ ਸੀ ਨਾਲ। ਤੇ ਪਰ ਖਾਸ ਮਸ਼ੀਨ ਅਸੀਂ ਐਤਕੀ ਆਪ ਲਿਆਂਦੀ ਹੈ ਜਿਹੜੀ, ਉਹ ਐਤਕੀ ਪਹਿਲੀ ਵਾਰੀ ਲੈ ਕੇ ਆਏ। ਤੇ ਬੜੀਆਂ ਵੱਡੀਆਂ ਗਲਤੀਆਂ ਹੋਈਆਂ, ਤੁਹਾਨੂੰ ਮੈਂ ਉਹ ਦੱਸਦਾ ਕੀ ਹੋਈਆਂ, ਅੱਗੇ ਵੀਡੀਓ 'ਚ ਬਣੇ ਰਹੋ ਮੇਰੇ ਨਾਲ। ਲਓ ਜੀ, ਤੁਹਾਨੂੰ ਮੈਂ ਇਹ ਗਲਤੀ ਦੱਸਣ ਲੱਗਿਆ। ਇਹ ਗਲਤੀ ਇਹ ਹੈ ਕਿ ਜੇ ਟਰਾਲੀਆਂ ਲਿਆਉਣੀਆਂ ਨਾ MP ਦੇ ਵਿੱਚ, ਇੱਕ ਪਾਸੇ ਉਹ ਸਾਡੇ ਵਾਲੀਆਂ ਦੇਖ ਲਓ ਵੱਡੀਆਂ ਟਰਾਲੇ, ਉਹ ਨਾ ਲਿਆਇਆ ਕਰੋ, ਐਦਾਂ ਦੀਆਂ ਟਰਾਲੀਆਂ ਲਿਆਇਆ ਕਰੋ, ਮਤਲਬ ਛੋਟੀਆਂ, ਤੇ ਆਹ ਵਾਲੀ ਚਾਦਰ ਇਹਨਾਂ ਦੇ ਲਵਾ ਕੇ ਲਿਆਇਆ ਕਰੋ। ਤੇ ਇਹਦੇ ਨਾਲ ਨਾ ਰੇਤਾ ਨਹੀਂ ਬਾਹਰ ਆਉਂਦਾ ਹੈਗਾ। ਤੇ ਜਾਲੀ ਤਾਂ ਨਾ ਹੀ ਲਵਾਇਆ ਕਰੋ, ਜਿੱਥੇ ਜੀ ਕਰਦਾ ਸਾਰੇ ਪਾਸੇ ਚਾਦਰਾਂ ਹੀ ਲਵਾਇਆ ਕਰੋ। ਉੱਪਰ ਮਾੜੀ ਮੋਟੀ ਜਾਲੀ ਲਵਾ ਸਕਦੇ ਹੋ ਰੇਤਾ ਕੱਢਣ ਵਾਸਤੇ ਥੋੜ੍ਹਾ ਮੋਟਾ। ਤੇ ਆਹ ਵਾਲੀ ਗਲਤੀ ਜਮਾਂ ਨਹੀਂ ਕਰਨੀ ਹੈਗੀ ਜਿਹੜੀ ਅਸੀਂ ਕੀਤੀ ਆ, ਜਾਲੀ ਜਮਾਂ ਨਹੀਂ ਲਵਾਉਣੀ ਹੈਗੀ। ਤੇ ਉੱਧਰ ਵੀ ਉਹ ਵੀ ਵੱਡੀ ਟਰਾਲੀ ਆ। ਤੇ ਪੈਸੇ ਇਹਦੇ 1800 ਮਿਲਦਾ, ਇਹਦਾ ਭਾਈ ਵੱਧ ਤੋਂ ਵੱਧ 2200, 2500 ਮਿਲ ਜਾਂਦਾ ਨਾ। ਪਰ ਇਹ ਭਰਦੀ ਬਹੁਤ ਔਖੀ ਆ, ਜਾਨ ਕੱਢ ਦਿੰਦੀ ਆ ਬੰਦੇ ਦੀ। ਇਹ ਆਹ ਭਰ ਜਾਂਦੀ ਆ 2 ਵਿੱਘਿਆਂ ਚੋਂ, ਐ ਨਹੀਂ ਪਤਾ ਡੇਢ ਚੋਂ ਇੱਕ ਚੋਂ ਹੀ ਭਰ ਜੇ। ਤੇ ਇਹ ਭਰਦੀ ਆ 6, 7, 8 ਵਿੱਘੇ, ਕਈ ਵਾਰੀ ਬਾਹਲਾ ਟਾਈਮ ਲੱਗ ਜਾਂਦਾ ਭਰਨ ਤੇ, ਸੋ ਤੰਗ ਬਹੁਤ ਹੁੰਦੇ ਹੈਗੇ। ਇਹ ਗਲਤੀ ਤੁਸੀਂ ਜਮਾਂ ਨਹੀਂ ਕਰਨੀ ਹੈਗੀ। ਜੇ ਤਾਂ ਕਮਾਈ ਕਰਨੀ ਆ ਨਾ ਬਈ, ਸਮਾਰ ਕੇ ਕਰੋ, ਫਿਰ ਛੋਟੀ ਟਰਾਲੀ ਲੈ ਕੇ ਆਇਆ ਕਰੋ। ਉਹ ਹੁਣ 2000 ਲੈਂਦਾ ਬੰਦਾ, 2000 ਲੈਂਦਾ, ਦਿਨ ਚ ਉਹ 20 ਟਰਾਲੀਆਂ ਬਣਾ ਦਿੰਦਾ, ਠੀਕ ਹੈ, 40,000 ਰੁਪਏ ਦੇ ਨੇੜੇ ਤੇੜੇ ਵਗ ਜਾਂਦਾ ਉਹ ਬੰਦਾ। ਤੇ ਸਾਡੇ ਵਾਲੇ ਬਣਾਉਂਦੇ 6, 7 ਟਰਾਲੀਆਂ, ਤੇ ਸੱਤ ਟਰਾਲੀਆਂ ਦਾ 2500 ਰੁਪਏ ਦੇ ਹਿਸਾਬ ਨਾਲ ਲਾ ਲਓ ਵੀ 2500 ਮਿਲ ਜਾਂਦਾ ਗਾ। ਤੇ ਕਈ ਵਾਰੀ 2300 'ਚ ਵੀ ਕੰਮ ਕਰਨਾ ਪੈਂਦਾ, 2200 'ਚ ਵੀ ਕੰਮ ਕਰਨਾ ਪੈਂਦਾ। ਤੇ ਹੁਣ ਤੁਸੀਂ 2500 ਨੂੰ ਹਿਸਾਬ ਲਾ ਲਓ ਵੀ 10 ਟਰਾਲੀਆਂ ਮਸਾਂ ਕਰਦੇ ਆ ਮਸਾਂ। ਜੇ 10 ਟਰਾਲੀਆਂ ਕਰਤੀਆਂ, 25,000 ਰੁਪਈਆ ਬਣਿਆ। ਤੇ ਉਹ ਮਾਂ ਦਾ ਸ਼ੇਰ 20-20 ਟਰਾਲੀਆਂ ਕਰ ਦਿੰਦਾ ਦਿਨ 'ਚ। ਇਹਦੇ ਵਿੱਚ ਐਂ ਲਾ ਲਓ, ਉਹ ਟਰਾਲੀਆਂ ਦੀ ਢਾਈ ਟਰਾਲੀ ਪੈ ਜਾਂਦੀ ਹੈ ਇਹਦੇ 'ਚ, ਹੈਂ। ਤੇ ਢਾਈ ਟਰਾਲੀਆਂ ਪੈ ਜਾਂਦੀਆਂ ਇਹਦੇ 'ਚ, ਫੇਰ ਜਾ ਕੇ ਕਿਤੇ ਇਹ ਟਰਾਲੀ ਭਰਦੀ ਹੈਗੀ। ਜੇ ਪੈਸੇ ਕਮਾਉਣੇ ਆ ਤਾਂ ਉਵੇਂ ਛੋਟੀਆਂ ਟਰਾਲੀਆਂ ਲਿਆਓ, ਠੀਕ ਆ? ਇਹ ਗੱਲ ਯਾਦ ਰੱਖਿਓ ਸਾਡੀ। ਤੇ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, ਰਾਹ ਵੀ ਦਿਖਾਊਂਗਾ ਇਸ ਬਲੌਗ ਦੇ ਵਿੱਚ, ਤੁਹਾਨੂੰ ਰਾਹ ਵੀ ਦਿਖਾਊਂਗਾ ਕਿੰਨੇ ਛੋਟੇ ਛੋਟੇ ਰਾਹ ਨੇ ਤੇ ਕਿਵੇਂ ਪੱਥਰ ਨੇਗੇ। ਇੱਕ ਜਿਹੜਾ ਆਹ ਵਾਹਣ ਆ ਨਾ, ਇਹ ਹੈਗਾ ਸਫੇਦ ਵਾਹਣ, ਮਤਲਬ ਵੀ ਇਹ ਪੱਧਰ ਥਾਂ ਦੇ ਵਿੱਚ ਵਾਹਣ ਹੈਗਾ। ਕਰਾਹ ਤਾਂ ਇਹ 'ਚ ਵੀ ਨਹੀਂ ਲੱਗਿਆ ਹੋਇਆ ਕੰਪਿਊਟਰ, ਵੀ ਊਂ ਪੱਧਰ ਥਾਂ 'ਚ ਆ ਵਾਹਣ ਇਹ। ਤੇ ਜਿਹੜੇ ਇਹਦੇ ਕਿਆਰੇ ਨੇ, ਇਹਦੇ ਕਿਆਰੇ ਵਧੀਆ ਨੇ, ਵੱਡੇ ਨੇਗੇ। ਇਹਨਾਂ ਵਿੱਚ ਤਾਂ ਮਸ਼ੀਨ ਲੰਘ ਜਾਂਦੀ ਆ ਵਧੀਆ ਆਰਾਮ ਨਾਲ। ਤੇ ਆਹ ਪੱਥਰ ਦੇਖੋ ਕਿਵੇਂ ਪਏ ਆ ਵਿੱਚ ਛੋਟੇ ਛੋਟੇ, ਤੇ ਇਹਨਾਂ ਵਿੱਚ ਤਾਂ ਆਰਾਮ ਨਾਲ ਲੰਘ ਜਾਂਦੀ ਆ। ਜਿਹੜਾ ਪਹਾੜੀ ਏਰੀਆ ਆ, ਜਿਵੇਂ ਪਰਾਂ ਕਈ ਕਿਆਰਿਆਂ 'ਚ ਬਣਾ ਕੇ ਆਏ, ਉੱਥੇ ਪਹਾੜ ਨੇਗੇ, ਤੇ ਉੱਥੇ ਬਹੁਤ ਔਖਾ ਕੰਮ ਆ। ਐਡੇ ਐਡੇ ਪੱਥਰ ਨੇ ਇੱਥੇ। ਇਹ ਜਦੋਂ ਵੜ ਜਾਂਦਾ ਤੂੜੀ ਵਾਲੀ ਮਸ਼ੀਨ 'ਚ, ਪੜਾਕੇ ਪਾਉਂਦਾ ਜਾਂਦਾ, ਠਾ ਠਾ ਠਾ, ਸਾਰੇ ਬਲੇਡ ਤੋੜ ਦਿੰਦਾ। ਤੇ ਉਧਰ ਸਾਡੇ ਪਿੰਡ ਵਾਲਿਆਂ ਦੀ ਕੰਬਾਈਨ ਆ ਗਈ, ਤੁਹਾਨੂੰ ਮੈਂ ਉਹ ਵੀ ਮਿਲਾਉਣਾ ਉਹਨਾਂ ਨਾਲ। ਇੱਧਰ ਕੰਬਾਈਨ ਆ ਗਈ ਬਾਈ ਹੋਰਾਂ ਦੀ, ਇਹ ਸਾਡੇ ਪਿੰਡੋਂ ਆ ਮੁੰਡਾ। ਕਿਵੇਂ ਆ? ਵਧੀਆ।
ਕਿਵੇਂ ਚੱਲਦਾ ਕਾਰੋਬਾਰ?
ਵਧੀਆ, ਓਕੇ ਆ। ਕਿੱਧਰ ਆ ਗਏ ਇੱਧਰ?
ਇੱਧਰ ਤੁਹਾਡੇ ਕੋਲੇ।
ਹੈਂ?
ਤੁਹਾਡੇ ਕੋਲੇ।
ਅੱਛਾ, ਕਿੰਨੇ ਕਿੱਲੇ ਵੱਢਤੇ ਹੁਣ?
ਅਸੀਂ ਤਾਂ ਗੇੜਾ ਵੱਢਿਆ ਐਤਕੀਂ ਯਾਰ, ਮਾਰ ਤੇ ਭਈਆਂ ਨੇ।
ਕਿਉਂ?
ਹੋਰ ਕਹਿ ਕੇ ਕੁੜੀ ਚੋਦ 800 ਵਿੱਘਾ, ਵਿੱਘਾ ਇਹ 400 ਹੋਇਆ ਮਸਾਂ।
ਯਾਰ, ਤੁਹਾਡੇ ਨਾਲ ਤਾਂ ਭੈੜੀ ਹੋ ਗਈ ਇਹਦੀ।
ਅੱਛਾ ਯਾਰ, ਮਾਰ ਤੇ ਭਈਆਂ ਨੇ ਐਤਕੀਂ ਤਾਂ ਬਾਈ।
ਮੈਂ ਤਾਂ ਆਪਣੇ ਵਾਲੇ ਪੰਜਾਬੀਆਂ ਨੂੰ ਦੱਸਿਆ ਸੀ ਵੀ ਤੂੜੀ ਵਾਲੀ ਮਸ਼ੀਨ 'ਚ ਲੈ ਕੇ ਆਉਣੀ ਆ ਨਾ, ਟਰਾਲੀ ਐਡੀ ਵੱਡੀ ਨਾ ਲੈ ਕੇ ਆਇਆ ਕਰੋ। ਉਹ ਟਰਾਲੀ ਦੇਖ ਤੂੰ, ਉਹ ਵੀ 2000 ਰੁਪਇਆ ਲੈਂਦਾ, ਆਪਾਂ ਨੂੰ 2500 ਦਿੰਦੇ ਆ ਮਸਾਂ। ਤੇ ਆਪਾਂ ਇਹਦੀ ਰੋ ਕੇ ਭਰਦੀ ਆ ਟਰਾਲੀ, ਉਹ ਥੋੜੇ ਥਾਂ 'ਚੋਂ ਭਰ ਜਾਂਦੀ ਆ। ਹੋਰ ਮਸ਼ੀਨ ਕਿਵੇਂ ਲੰਘਦੀ ਆ ਰਾਹਾਂ ਵਿੱਚ ਦੀ ਵਧੀਆ?
ਹੋਰ ਕਾਹਨੂੰ ਪੁੱਛਦਾ ਤੂੰ, ਰੰਗ ਪੱਟ ਤੇ।
ਹੈਂ?
ਰੰਗ ਪੱਟ ਤੇ।
ਰੰਗ ਪੱਟ ਤੇ ਬਈ। ਜੇ ਮਸ਼ੀਨ ਵੀ ਲੈ ਕੇ ਆਉਣੀ ਆ ਨਾ ਕੰਬਾਈਨ, ਤੇ ਕੰਬਾਈਨ ਵੀ ਤੁਸੀਂ ਪੁਰਾਣੀ ਲਿਆਇਆ ਕਰੋ।
ਭਈਆਂ ਤੇ ਵਿਸ਼ਵਾਸ ਨਾ ਕਰੋ ਬਾਈ।
ਹਾਂ, ਨਵੀਂ ਮਸ਼ੀਨ ਨਾ ਲਿਆਇਆ ਕਰੋ, ਨਵੀਂ ਮਸ਼ੀਨ ਦਾ ਰੰਗ ਪੱਟ ਦਿੰਦੇ ਆ ਇੱਥੇ। ਰਾਹ ਹੀ ਬਾਹਲੇ ਕਸੂਤੇ ਨੇ। ਹਜੇ ਰਾਹ ਵੀ ਦਿਖਾਊਂਗਾ ਵੀਡੀਓ ਤੁਹਾਨੂੰ। ਜੇ ਰਾਹ ਦੇਖ ਲਏ ਤੁਸੀਂ ਬਈ, ਤੁਸੀਂ ਕਹੋਗੇ ਯਾਰ ਮਸ਼ੀਨਾਂ ਉਰੋਂ ਲੰਘਾਉਂਦੇ ਕਿਵੇਂ ਹੋ? ਹੈਂ, ਚੱਲ ਮਿਲ ਆ। ਲਓ ਜੀ, ਕਹਿੰਦੇ ਇੱਥੇ ਪੈਂਦੇ ਆ ਰਾਤ ਨੂੰ ਆ ਕੇ ਅਸੀਂ। ਆਹ ਸਾਡਾ ਟਿਕਾਣਾ ਗਾ ਤੇ ਆਹ ਮੰਜੇ। ਤੇ ਹੁਣ ਤੁਹਾਨੂੰ ਉਧਰ ਰਸਤੇ ਵੀ ਦਿਖਾਉਣੇ ਆ, ਰਾਹ 'ਚ ਲੈ ਕੇ ਚੱਲਦੇ ਆ।
अरे, बाद में बना लेंगे रील।
ਚਲੋ, ਹੁਣ ਤੁਹਾਨੂੰ ਰਾਹ ਦਿਖਾਉਣਾ ਮੈਂ, ਕਿੰਨੇ ਭੈੜੇ ਰਾਹ ਨੇ।
अरे, रील बाद में बना।
लेंगे। नहाए धोए कुछ भी नहीं, ऐसे रील बना रहे हो यार।
कोई बात नहीं, नहा धो लेना।
यार, नहाए धोए कुछ भी।
ये देखो। ਮੈਂ ਵੀ ਹਿੰਦੀ ਲੱਗ ਰਹੀ ਬੋਲਣ।
हैं?
ਇਹ ਉਰੋਂ ਦੀ ਲੰਘਾਉਣੀਆਂ ਪੈਂਦੀਆਂ ਮਸ਼ੀਨਾਂ, ਜਾਂ ਤਾਂ ਇੱਥੋਂ ਦੀ ਲੰਘਾਉਣੀਆਂ ਪੈਂਦੀਆਂ ਜਾਂ ਵਾਹਣਾਂ ਵਿੱਚ ਦੀ। ਹੁਣ ਇੱਥੇ ਦੇਖ ਲਓ ਤੁਸੀਂ ਵੀ ਜਦੋਂ ਕੰਬਾਈਨ ਲੰਘੂਗੀ ਕੀ ਬੁਰਾ ਹਾਲ ਹੋਊਗਾ, ਉੱਤੇ ਸਿਰ ਡਾਹਣੇ ਵੱਜ ਬੁਰੇ ਹਾਲ ਆ। ਇੱਧਰੋਂ ਥੱਲੇ ਵੀ। ਇਹ ਹੁਣ ਦੇਖੋ ਪੂਰਾ ਪੂਰਾ ਰਸਤਾ ਜਮਾਂ। ਤੇ ਇੱਥੇ ਰਾਤ ਤੂੜੀ ਵਾਲੀ ਮਸ਼ੀਨ ਫਸ ਗਈ ਇੱਥੇ ਜੀ, ਤੇ ਆਹ ਡਾਹਣੇ 'ਚ ਫਸ ਗਈ ਸੀ ਇੱਥੇ। ਆਹ ਦੇਖੋ, ਐ ਟੋਏ ਨੇ, ਪੂਰਾ ਮਤਲਬ ਡੇਂਜਰ ਕੰਮ ਆ, ਪੂਰਾ ਖਤਰਨਾਕ ਆ। ਆ ਚੱਲੀ ਜਾਂਦੀ ਆ ਮਸ਼ੀਨ। ਓਏ ਹੋਏ। ਬਸ। ਲੈ ਸਮਾਂ ਤੁਹਾਨੂੰ ਲਾਈਵ ਹੀ ਲੈ ਆਇਆ ਮੈਂ ਇੱਧਰ। ਇੱਥੋਂ ਹੀ ਗਿਆ ਸੀ ਮੈਂ, ਉਧਰ ਪਾਣੀ ਪੂਣੀ ਲੈਣ ਗਿਆ ਸੀ, ਚਾਹ ਲੈਣ ਵਾਲੇ ਪਾਣੀ ਲਿਆ ਬੰਦੇ ਵਾਸਤੇ। ਤੇ ਉਹ ਟਰਾਲੀ ਲਾਹ ਕੇ ਆਉਣੇ ਆ ਹੁਣ, ਟਰੈਕਟਰ ਟਰਾਲੀ ਭਰਿਆ ਖੜਾ ਉੱਥੇ, ਤੇ ਉਹ ਲਾਹ ਕੇ ਆਉਣੇ ਹੈਗੇ। ਤੇ ਤੁਹਾਨੂੰ ਉਧਰ ਵੀ ਦਿਖਾਉਣਾ ਕਿੱਥੇ ਲਾਹ ਕੇ ਆਉਣੇ ਹੁੰਦੇ ਅਸੀਂ। ਲਓ ਜੀ, ਤੂੜੀ ਵਾਲੀ ਟਰਾਲੀ ਆਪਾਂ ਹੱਕ ਲਿਆਂਦੀ ਤੇ ਹੁਣ ਇਹ ਲੰਘਾਵਾਂਗੇ ਇੱਥੋਂ ਦੀ, ਤੁਹਾਨੂੰ ਦਿਖਾਉਣੇ ਆ ਕਿੰਨਾ ਔਖਾ ਕੰਮ ਆ। ਤੇ ਰਾਹ ਦੇਖੋ ਤੁਸੀਂ, ਉਹੀ ਰਾਹ ਹੈ। ਤੇ ਤੁਹਾਨੂੰ ਐ ਹੋਊਗਾ ਵੀ ਮੈਂ ਚੌੜ ਕਰਦਾ ਸੀ, ਚੌੜ ਚੂੜ ਕੋਈ ਨਹੀਂ ਕਰਦੇ। ਐ ਪੂਰਾ ਪੂਰਾ ਔਖਾ ਰਾਹ, ਡਾਹਣੇ ਡੂਹਣੇ ਐ ਵੱਜਦੇ ਜਾਂਦੇ ਨੇ ਇੱਥੇ। ਐ ਨਹੀਂ ਪਤਾ ਕਿਹੜੇ ਵੇਲੇ ਜਾਲੀ ਪਾੜ ਜੇ ਇਹਦੀ, ਮੁੜ ਕੇ ਘੰਟਾ 2 ਘੰਟੇ ਖੜੇ ਰਹੋ, ਜਾਲੀ ਸਿਉਂਈ ਜਾਓ, ਹਨਾ। ਤੇ ਆਹ ਦੇਖੋ, ਦੋਨਾਂ ਪਾਸੇ ਐ ਡਾਹਣੇ ਖਹਿੰਦੇ ਜਾਂਦੇ ਨੇ, ਕਿੱਧਰੋਂ ਵੀ ਵੱਜ ਸਕਦਾ ਵੀ, ਬਾਹਲਾ ਧਿਆਨ ਰੱਖਣਾ ਪੈਂਦਾ ਗਾ। ਤੇ ਜੇ ਵੱਜਿਆ ਡਾਹਣਾ ਕਿਸੇ ਪਾਸੇ ਤੇ ਇੱਥੇ ਹੀ ਖੜੂ, ਇੱਥੇ ਅੱਧਾ ਘੰਟਾ ਖੜਨਾ ਪੈ ਜਾਊਗਾ, ਜਾਲੀ ਪਾੜ ਜਾਂਦੀ ਆ ਨਾ ਫਿਰ। ਬਾਹਲਾ ਨਜਾਇਜ਼ ਔਖਾ ਕੰਮ ਆ। ਥੱਲੇ ਵੀ ਹਜੇ ਪੱਥਰ ਹੀ ਪੱਥਰ ਪਏ ਹੁੰਦੇ ਨੇ। ਪਰਸੋਂ ਟਰੈਕਟਰ ਦੇ ਟਾਇਰ 'ਚ ਵੜ ਗਿਆ ਇੱਥੇ, ਉਹ ਦੂਜੇ ਵੱਡੇ ਟਰੈਕਟਰ ਦੇ ਟਾਇਰ 'ਚ ਵੜ ਗਿਆ ਮਸ਼ੀਨ ਵਾਲੇ 'ਚ, ਐ ਛੁਰੀ ਵਾਂਗੂ ਵੱਜਿਆ ਜਾ ਕੇ ਵਿੱਚ।
ਕਮਾਈ ਤਾਂ ਹੈਗੀ ਹੈਗੀ, ਪਰ ਕਮਾਈ ਔਖੀ ਵਾਲੀ ਹੈ, ਨਜਾਇਜ਼ ਔਖੀ ਹੈਗੀ। ਆਪਣੇ ਤਾਂ ਸਾਫ ਸੜਕਾਂ ਨੇ, ਐਵੇਂ ਨਹੀਂ ਕਹਿੰਦੇ। ਘੁੰਮ ਕੇ ਮੈਂ ਦੇਖ ਆਇਆ ਦੁਨੀਆ ਦੀ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਪੰਜਾਬ 'ਚ ਤਾਂ ਮੌਜ ਆ, ਸਫੇਦ ਵਾਹਣ ਨੇ, ਭੈਣ ਚੰਗਾ ਕੰਪਿਊਟਰ ਕਰਾਹ ਲੱਗਿਆ ਹੁੰਦਾ, ਪਾਣੀ ਛੱਡ ਕੇ ਭੁੱਲ ਜਾਂਦੇ ਨੇ ਸਾਰੇ। ਇੱਥੇ ਕੋਲੇ ਖੜ ਕੇ ਪਾਣੀ ਲਾਉਣਾ ਪੈਂਦਾ, ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ ਨੇ ਪਾਣੀ ਲਾਉਣ ਨੂੰ। ਓਨੇ ਟਾਈਮ 'ਚ ਆਪਾਂ ਆਪਣੇ 4 ਕਿੱਲੇ ਰਮਾ ਲੈਂਦੇ ਇੱਕ ਦਿਨ 'ਚ। ਇੱਥੇ ਤਾਂ ਮਸਾਂ 4 ਵਿੱਘੇ ਰਮਦੇ ਨੇ ਪੂਰੇ ਦਿਨ 'ਚ। ਬਾਕੀ ਇਹਨਾਂ ਦੇ ਵਾਹਣਾਂ 'ਚ ਪਾਣੀ ਖੜਦਾ ਵੀ ਨਹੀਂ ਛੇਤੀ ਛੇਤੀ, ਐ ਨਹੀਂ ਪਤਾ ਕਿੱਧਰ ਦੀ ਟੁੱਟ ਜੇ, ਪੱਥਰਾਂ ਦੇ ਵਿੱਚ ਦੀ ਲੰਘ ਜਾਂਦਾ। ਨਾ ਮਿੱਟੀ ਹੈਗੀ ਆ ਵੀ ਵਿਚਾਰੇ ਚੱਕ ਕੇ ਲਾ ਲੈਣਗੇ ਵੱਟ ਤੇ। ਛਿੜਕਣ ਵਾਲਾ ਕੰਮ ਹੀ ਆ ਜ਼ਿਆਦੇ ਤਾਂ, ਜ਼ਿਆਦਾ ਮੋਟਰ ਨਾਲ ਇਹ ਛਿੜਕਦੇ ਹੀ ਨੇ। ਮਤਲਬ ਪਾਣੀ ਜਿੱਥੇ ਲੱਗ ਗਿਆ, ਛੋਟੀ ਜਿਹੀ ਕਿਆਰੀ ਨੂੰ ਲੱਗ ਗਿਆ, ਪੈਪਾਂ ਹੁੰਦੀਆਂ ਇਹਨਾਂ ਕੋਲੇ, ਉਹ ਪਈਆਂ ਜਿਵੇਂ ਵੱਡੀਆਂ ਵੱਡੀਆਂ ਪੈਪਾਂ ਜਿਹੀਆਂ, ਅਗਲੀ ਕਿਆਰੀ ਚ ਲੈ ਗਏ, ਉਹ 'ਚ ਛੱਡਤਾ। ਬਸ ਐਂ ਕੰਮ ਕਰਦੇ ਆ ਵਿਚਾਰੇ। ਲਓ ਕਹਿੰਦੇ ਇੱਕ ਰਾਹ ਹੋਰ ਆ ਗਿਆ ਵੀ ਭੈੜਾ ਰਾਹ। ਤੇ ਇੱਧਰ ਪਹਾੜੀਆਂ, ਇਹ ਮਤਲਬ ਪਹਾੜੀ ਦੇ ਉੱਤੇ ਫਿਰਦੇ ਆ ਆਪਾਂ। ਹੁਣ ਥੱਲੇ ਨੂੰ ਜਾਵਾਂਗੇ, ਜਮਾਂ ਥੱਲੇ ਡੂੰਘੇ ਡੂੰਘੇ ਜਾਂਦੇ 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 ਪੂਰਾ ਥੱਲੇ ਵਗ ਜੂ ਕੰਮ। ਆਹ ਦੇਖੋ, ਐਂ ਦਰਖਤ ਡਿੱਗੇ ਪਏ ਆ, ਹੁਣ ਪਤਾ ਹੀ ਨਹੀਂ ਕਿੱਥੇ ਕੀ ਵੱਜੇ ਹੈਗੇ। ਮੈਂ ਵੀਡੀਓ ਬਣਾਉਣ ਦੇ ਚੱਕਰ 'ਚ ਹੁਣ ਆਪਦੀ ਜਾਲੀ ਪੜਵਾ ਲਾਂ। ਲਓ ਜੀ, ਮਸਾਂ ਆ ਕੇ ਰੋਡ ਮਿਲਿਆ ਗਾ ਦੇਖਣ ਨੂੰ। ਅੱਜ ਦੂਜੇ ਤੀਜੇ ਦਿਨ ਬਾਅਦ ਰੋਡ ਦੇਖਿਆ ਮੈਂ ਤਾਂ। ਨਹੀਂ ਖੇਤਾਂ 'ਚ ਹੀ ਦੱਬੇ ਫਿਰਦੇ ਰਹਿੰਦੇ, ਪਹਾੜੀਆਂ ਤੇ। ਉਹ ਕੰਬਾਈਨ ਵਾਲੇ ਖੜੇ। ਹੈਂ। ਲੰਘਾ ਲਾ ਭਰਾਵਾ, ਗਾਹਾਂ ਦੀ ਜਹਾਜ਼ ਲੰਘਾਉਣਾ ਲੰਘਾਉਣਾ ਦਾ ਮੋਟਰਸਾਈਕਲ ਦਾ। ਪੋਸਤ ਵਾਲੇ ਬੂਟੇ ਦਿਖੇ ਨਹੀਂ ਯਾਰ ਕਿਤੇ, ਮਤਲਬ ਕਿਤੇ ਕਿਤੇ ਜੇ ਠੇਕਾ ਜਿਹਾ ਲਿਆ ਹੋਇਆ ਇਹਨਾਂ ਦਾ, ਤੇ ਉੱਥੇ ਉੱਥੇ ਮਿਲਦੇ ਹੈਗੇ। ਆ ਪਪੀਤੇ ਆ ਗਏ ਇੱਧਰ। ਚੀਜ਼ ਹਰੇਕ ਮਿਲੂ, ਪਪੀਤਾ, ਕਿੰਨੂ, ਕੇਲੇ, ਸੇਬ ਤਾਂ ਨਹੀਂ ਹੈਗੇ, ਸੰਤਰੇ ਤੇ ਮੌਸਮੀਆਂ ਮਸੂਮੀਆਂ, ਹਰੇਕ ਚੀਜ਼ ਮਿਲੂ ਤੁਹਾਨੂੰ ਇੱਥੇ। ਤੇ ਰੋਕਦਾ ਵੀ ਕੋਈ ਨਹੀਂ, ਕੁਛ ਮਰਜ਼ੀ ਖਾਓ ਪੀਓ। ਤੇ ਲਸਣ, ਗੰਢੇ, ਹਰੇਕ ਚੀਜ਼ ਆ। ਲਸਣ ਦੀ ਖੇਤੀ ਆ, ਕਿੰਨੂ ਆ ਗਏ। ਤੇ ਬੱਕਰੀਆਂ ਬਹੁਤ ਜ਼ਿਆਦਾ ਰੱਖੀਆਂ ਹੋਈਆਂ। ਬੱਕਰੀਆਂ ਰੱਖਣ ਦਾ ਫਾਇਦਾ ਵੀ ਆ ਵਿਚਾਰਿਆਂ ਨੂੰ, ਕਿਉਂਕਿ ਘਾਹ ਘੂਹ ਇੱਥੇ ਵਾਧੂ ਪਹਾੜਾਂ ਤੇ ਵਾਧੂ ਮਿਲ ਜਾਂਦਾ। ਪਹਾੜੀਆਂ ਤੇ, ਪਹਾੜ ਪਹਾੜੀਆਂ ਇੱਕੋ ਚੀਜ਼ ਹੁੰਦੀ ਆ।
ਘਰ ਪੱਕੇ ਮਿਲਣਗੇ ਤੁਹਾਨੂੰ ਸਾਰਿਆਂ ਦੇ, ਕੱਚਾ ਘਰ ਨਹੀਂ ਮਿਲੂਗਾ ਇੱਥੇ, ਕਿਉਂਕਿ ਮਿੱਟੀ ਮਿਲਦੀ ਵੀ ਨਹੀਂ ਹੈਗੀ, ਮਿੱਟੀ ਬਹੁਤ ਘੱਟ ਆ ਗਈ। ਇਸ ਕਰਕੇ ਸੀਮੈਂਟ ਲਿਆਉਂਦੇ ਨੇ ਇਹ ਤੇ ਇੱਟਾਂ ਲਿਆਉਂਦੇ ਨੇ, ਬਜਰੀ ਬਰੇਤੀ ਇੱਥੋਂ ਮਿਲ ਜਾਂਦੀ ਇਹਨਾਂ ਨੂੰ, ਪਹਾੜਾਂ 'ਚ ਮਿਲ ਜਾਂਦੀ ਉਰੀ। ਆ ਇੱਧਰ ਫੇਰ ਬਾੜ ਲਿਆ ਕੱਚੇ ਰਾਹ 'ਚ। ਆਹ ਦੇਖੋ ਰੋਡ ਹੀ ਰੋਡ ਨੇ, ਮਤਲਬ ਜਿੱਥੋਂ ਮਰਜ਼ੀ ਕੱਢ ਲਓ ਬਾਜਰੀ, ਬਜਰੀ ਕੱਢ ਲਓ, ਬਰੇਤੀ ਕੱਢ ਲਓ। ਬਰੇਤੀ ਇੱਥੇ ਨਾਲ ਨਦੀ ਆ, ਉੱਥੋਂ ਮਿਲ ਜਾਂਦੀ ਆ ਵਾਧੂ। ਤੇ ਗੱਲ ਰਹਿ ਗਈ ਸਾਰੀ ਸੀਮੈਂਟ ਤੇ, ਸੀਮੈਂਟ ਲਿਆਉਂਦੇ ਨੇ ਇਹ। ਤੇ ਇੱਟਾਂ ਦੀ ਵੀ ਨੀ ਲੋੜ ਪੈਂਦੀ ਕਈ ਵਾਰੀ, ਇਹ ਪੱਥਰ ਜੇ ਚੌਰਸ ਕੱਟ ਕੇ ਸੈਣੀਆਂ ਨਾਲ ਉਸੇ ਦੀ ਇੱਟ ਬਣਾ ਲੈਂਦੇ ਨੇ ਮਾਰੇ ਸ਼ੇਰ। ਬਾਕੀ ਇੱਟਾਂ ਬਣਾਉਂਦੇ ਵੀ ਨੇ ਤਾਂ ਭੱਠੇ ਬਹੁਤ ਦੂਰ ਦੂਰ ਨੇ ਉਰੇ, ਉਹ ਪਤਾ ਨਹੀਂ ਕਿਵੇਂ ਬਣਾਉਂਦੇ ਨੇ ਇੱਟਾਂ, ਰੇਤਾ ਰੂਤਾ ਜਿਹਾ ਕੱਢ ਕੇ ਨਹਿਰ ਚੋਂ ਫੇਰ ਬਣਾਉਂਦੇ ਨੇ। ਉਹਨਾਂ ਦਾ ਵੀ ਪ੍ਰੋਸੈਸ ਦਿਖਾਊਂਗਾ ਜੇ ਅੜ ਗਈ ਗਰਾਰੀ, ਮਿਲ ਗਏ ਕਿਤੇ ਭੱਠਾ ਮਿਲ ਜੇ, ਦਿਖਾਊਂਗਾ ਸਾਰਾ ਪ੍ਰੋਸੈਸ। ਹੁਣ 4-5 ਦਿਨ ਆਪਾਂ ਇੱਥੇ ਬਲੌਗ ਬਣਾਉਣ ਦੀ ਆਂਗੇ, ਨਾਲ ਕੰਮ ਕਰਾਂਗੇ ਨਾਲ ਬਲੌਗ ਬਣਾਵਾਂਗੇ, ਦੋਨਾਂ ਪਾਸੋਂ ਪੈਸੇ ਬਣਾਵਾਂਗੇ ਆਪਾਂ। ਤੂੰ ਬਾਹਲਾ ਸਿੱਧਾ ਗਾ, ਤੇਰੇ ਦੇਖੀ ਆਪ ਤੇ ਦੇਖੀ 150 ਕੁੱਬਾ ਉਹਨੂੰ ਕਹਿੰਦਾ ਹਜੇ ਨਿਕਲੇ ਦੰਦਾਂ ਵਾਲਾ।
ਭੈਣ ਪਿੰਗਾ ਆਈ।
ਕਾਹਦੇ ਪਿੱਛੇ ਲੜੀ ਜਾਂਦੇ ਹੁਣ?
ਹੁਣ
ਜਰਦੇ ਪਿੱਛੇ।
ਉਹ ਤੂੰ ਤਾਂ ਲੈ ਕੇ ਨਹੀਂ ਦਿੰਦਾ ਭਾਈ ਨਹੀਂ।
ਜਰਦਾ ਮਿਲਦਾ ਹੀ ਨਹੀਂ ਉਰੇ।
ਆ ਕਿਹਨੇ ਲਿਆਦਾ ਹੁਣ?
ਇੱਥੇ ਮੈਂ ਤਾਂ ਚੰਗੀ ਫੀਮ ਮਿਲਦੀ ਹੈ, ਚੰਗਾ ਭੁੱਕੜ ਮਿਲਦਾ ਹੈ, ਫੇਰ ਵੀ ਜਰਦੇ ਪਿੱਛੇ।
ਚੰਗਿਆ ਭਈਏ ਭਈਏ ਫਿਰਦੇ ਨੇ ਦੇਖਣ ਨੂੰ।
ਚੰਗੇ ਭਈਏ ਫਿਰਦੇ, ਭਈਆਂ ਦਾ ਕੀ ਦੇਖਣਾ। ਚੱਲ ਰਿਹਾ ਕੰਮ ਕਹਿੰਦੇ ਜੋਰਾਂ ਸ਼ੋਰਾਂ ਨਾਲ।
ਜਮਾ ਦਾਣੇ ਤੇ ਆ।
ਕੈਮੀ ਟਰਾਲੀ ਬਣਾ ਦੀ ਆਪਾਂ ਅੱਜ।
ਆ ਤੀਜੀ ਲਾਈ ਆ।
ਤੀਜੀ ਲਾਈ ਆ, 7000 ਦਾ ਕੰਮ ਹੋ ਗਿਆ।
ਬਹੁਤ ਆ।
ਬਹੁਤ ਬਹੁਤ ਸਮਝੀਏ ਹੈ।
ਕਿਹੜੀ ਲਈ ਆ ਤੀਜੀ? ਕਿਹੜੀ ਲਈ ਆ? ਹਾਂ, ਕਿਹੜੀ ਲੱਗੀ ਆ? ਤੀਜੀ ਲਾਈ।
ਤੀਜੀ ਉਹ ਦੇਖ, ਚੌਥੀ ਲੱਗ ਗਈ, 10,000 ਦਾ ਕੰਮ ਹੋ ਗਿਆ।
ਉਹਦਾ ਨਾਂ ਕਿਹੜਾ? ਉਹ ਤਾਂ ਲਾਈ ਆ ਬੱਚੇ ਉੱਤੇ ਤੜਕੇ।
ਇਹਨੂੰ
ਤੜਕੇ ਵਾਲੀ ਚਲਾਈ ਆ। ਹਾਂ।
12 ਵੱਜ ਗਏ ਦੁਪਹਿਰ ਦੇ, ਚੌਥੀ ਟਰਾਲੀ ਭਰਤੀ, 10,000 ਦਾ ਕੰਮ ਕਰਤਾ।
ਉਹ ਕਰਦਾ।
ਆਥਣ ਨੂੰ ਕਰ ਦਾਂਗੇ 25,000 ਦਾ।
ਤੀਜੀ ਦਾ।
ਹੈ 30-25,000 ਦਾ ਕੰਮ ਕਰ ਦਾਂਗੇ ਆਥਣ ਨੂੰ।
25 ਦਾ। ਇਹ ਜਿਹੜੀ ਟਰਾਲੀ ਮੈਂ
ਉਹ ਬਾਈ ਹੋਰੇ ਬਾਹਲਾ ਜਿੱਬ ਕੱਢਦੇ ਆ ਬਾਈ, ਉਹ ਤਾਂ ਮੈਂ ਯਾਰ ਦੇਖ ਦੇਖ ਕੇ ਹੈਰਾਨ ਆ।
ਉਹ ਦਿੱਲੀ ਤੋਂ ਮੁੜਿਆ, ਇੱਥੋਂ ਉਹ ਤੋਂ ਮੁੜਿਆ, ਕੱਲ ਫੇਰ ਹੋਣਾ ਲਿਆ ਹਨਾ।
ਕਿਤੋਂ ਉਹ ਉਧਰੋਂ ਮੁੜ ਕੇ ਆਉਣੇ, ਉਹ ਦਰਖਤਾਂ ਕੋਲੋਂ ਮੁੜ ਕੇ ਆਉਂਦੇ ਨੇ ਬਾਹਲੀ ਦੂਰੋਂ।
ਨਿੱਕੀ ਟਰਾਲੀ, ਨਿੱਕੀ ਟਰਾਲੀ ਪਾਈ ਹੋਈ ਹੈ ਨਾ ਜੀ।
ਹਾਂ, ਉਹ ਦੋ ਗੇੜਿਆਂ 'ਚ ਟਰਾਲੀ ਭਰ ਜਾਂਦੀ ਆ ਇਹਨਾਂ ਦੀ। ਸਾਡੇ ਵਾਲੀ ਭੈਣ ਦੀ 150 ਗੇੜਾ ਦੇ ਕੇ ਫੇਰ ਭਰਦੀ ਆ। ਦੁਖੀ ਕਰ ਮਾਰਿਆ ਤੇ ਤਾਂ ਹਟੇ ਹੀ ਨਹੀਂ। ਡੈਡੀ ਤਾਂ ਹਜੇ ਕਹਿੰਦਾ ਸੀ ਹੋਰ ਵੱਡਾ ਕਰੋ ਥੋੜਾ ਜਿਹਾ ਟਰਾਲਾ। ਉਹਦੀ ਦੇਖੀ ਢੂਹੀ ਜੀ ਕਿੰਨੀ ਉੱਚੀ ਚਕਾ ਲਿਆਂਦੀ। ਆਖਿਆ ਸੀ ਜੀ ਵੀ ਇਹਦੇ ਬਰੋਬਰ ਜੇ ਰੱਖ ਲੈਨੇ ਆ, ਨਹੀਂ ਕਹਿੰਦਾ ਕੁਛ ਨਹੀਂ ਹੁੰਦਾ, ਪੈਸੇ ਵੱਧ ਦੇਣਗੇ, ਵੱਡਾ ਟਰਾਲਾ ਕਰ ਲਾ, ਵੱਡਾ ਟਰਾਲਾ ਕਰ ਲਾ। ਲੀਲਿਆ ਲੀਲੇ, ਅਗਲੀ ਵਾਰੀ
ਤੂੰ ਮੂੰਹ ਬੰਦ ਕਰ ਦੇ ਭੈਣ ਦੇ ਯਾਰ ਇੰਨਾ।
ਗੱਲ ਤਾਂ ਸੁਣ ਲਾ, ਅਗਲੀ ਵਾਰੀ ਹੋਰ ਵੱਡਾ ਕਰਕੇ ਲਈ ਟਰਾਲਾ।
ਹੈਂ? ਭਰ ਦਿਆ ਕਰੇਗਾ?
ਕੀ ਭਰਿਆ ਵੀਰੇ ਉੱਥੇ ਨੂੰ ਵੀਰੇ।
ਇੱਕ ਹੱਥ ਨੂੰ ਇੱਕ ਭਰਿਆ ਕਰੇਗਾ? ਹੱਥ ਨੂੰ ਇੱਕ ਟਰਾਲਾ ਭਰਿਆ ਕਰੂ ਲੀਲਾ ਦਾ। ਹੋਰ ਵੱਡਾ ਕਰਕੇ ਲਿਆਵਾਂਗੇ ਅਗਲੀ ਵਾਰੀ। ਚਾ ਗੇੜਾ ਲਾਇਆ ਹੀ ਇਸਨੇ। ਇੱਥੇ ਪੰਪ ਵੀ ਬੜੀ ਦੂਰ ਦੂਰ ਨੇ ਬਈ। ਇਹ ਹੋ ਜਾਂਦਾ ਡੈਡੀ ਸ਼ੂਕ ਦਾ। ਐਂ ਤੇਲ ਲਿਜਾਣਾ ਪੈਂਦਾ ਇੱਥੇ ਮੋਟਰਸਾਈਕਲ ਤੇ ਢੋ ਕੇ। ਐਂ ਨਹੀਂ ਹੈਗਾ ਵੀ ਟਰੈਕਟਰ ਲੈ ਜਾ ਕੇ ਤੁਸੀਂ ਢੋਲੀਆਂ ਭਰਾ ਲਿਆਉਂਗੇ, ਮਤਲਬ ਟੈਂਕੀਆਂ ਭਰਾ ਲਿਆਉਂਗੇ, ਐਂ ਢੋਲੀਆਂ ਭਰਾ ਕੇ ਲਿਆਉਣੀਆਂ ਪੈਂਦੀਆਂ ਮੋਟਰਸਾਈਕਲ ਤੇ ਜਾ ਕੇ, ਤੇ ਨਾਲੇ ਡਿੱਗਣ ਦਾ ਖਤਰਾ ਉਹ ਬੱਸ। ਹੁਣ ਇੱਥੋਂ ਘੱਟੋ ਘੱਟ ਹੋਊਗਾ 25-30 ਕਿਲੋਮੀਟਰ ਆ ਪੰਪ। ਜੇ ਟਰੈਕਟਰ ਲਿਜਾਣ ਲੱਗ ਗਏ ਬਸ ਫਿਰ ਤਾਂ ਕਰ ਲਈਆਂ ਕਮਾਈਆਂ। ਮੋਟਰਸਾਈਕਲ ਤੇ ਸਾਰਾ 50 ਰੁਪਈਆਂ ਦਾ ਤੇਲ ਮੱਚਦਾ।